ਗਾਇਕ Rajvir Jawanda ਦੇ ਚਾਹਣ ਵਾਲਿਆਂ ਨੂੰ ਬਈ ਜਿਹੜੀ ਤੇ ਹੁਣ ਤੱਕ ਦੀ ਅਪਡੇਟ ਆ ਉਹਨਾਂ ਦੀ ਸਿਹਤ ਨੂੰ ਲੈ ਕੇ ਆ ਰਹੀ ਹੈ, ਜਿਹੜੀ ਕਿ ਫੋਰਟਿਸ ਹਸਪਤਾਲ ਦੇ ਵਿੱਚੋਂ ਜਿਹੜੀ ਹੁਣ ਤੱਕ ਦੀ ਰਿਪੋਰਟ ਆ, ਉਹਦਾ ਇਹੀ ਕਹਿਣਾ ਬਈ ਚਿੰਤਾ ਕਰਨ ਵਾਲੀ ਖਬਰ ਹੈ, ਕਿਉਂਕਿ ਉਹਨਾਂ ਦਾ ਇਹ ਕਹਿਣਾ ਬਿਲਕੁਲ ਠੀਕ ਨਹੀਂ ਹੈਗੇ। ਜਿਹੜੀਆਂ ਵਿੱਚ ਪਹਿਲਾਂ ਖਬਰਾਂ ਆ ਰਹੀਆਂ ਸੀ ਬਈ ਵੀ ਉਹ ਠੀਕ ਆ, ਠੀਕ ਆ, ਪਰ ਜਿਹੜੀ ਹੁਣ ਤੱਕ ਦੀ ਲੇਟੈਸਟ ਆਪਾਂ ਕਹਿ ਸਕਦੇ ਆ ਵੀ ਰਿਪੋਰਟ, ਜਿਹੜੀ ਹੁਣ ਤੱਕ ਦੀ ਰਿਪੋਰਟ ਆ, ਤਾਂ ਉਹ ਇਹੀ ਸਾਹਮਣੇ ਆਈ ਵੀ ਉਹਨਾਂ ਦੀ ਹਜੇ ਤੱਕ ਹਾਲਤ ਨਾਜ਼ੁਕ ਆ। ਲੱਖਾਂ ਦੁਆ ਉਹਨਾਂ ਦੇ ਨਾਲ ਆ। ਸਾਰਾ ਪੰਜਾਬ ਇਹੀ ਕਹਿ ਰਿਹਾ, ਹਰ ਇੱਕ ਬੰਦੇ ਦੇ ਦਿਲ 'ਚ ਇਹੀ ਦੁਆ ਨਿਕਲਦੀਆਂ ਵੀ ਉਹ ਤੰਦਰੁਸਤ ਹੋਵੇ। ਪਰ ਜਿਹੜੀ ਹੁਣ ਤੱਕ ਦੀ ਇੱਕ ਜਿਹੜੀ ਡਾਕਟਰਾਂ ਦੀ ਹੁਣ ਤੱਕ ਦੀ ਰਿਪੋਰਟ ਆ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਹਜੇ ਤੱਕ ਉਹਨਾਂ ਦੀ ਸਿਹਤ ਨਾਜ਼ੁਕ ਆ। ਤੇ ਪਰ ਜਿਹੜੀਆਂ ਬਈ ਪਹਿਲਾਂ ਖਬਰਾਂ ਆ ਰਹੀਆਂ ਸੀ, ਜਿਵੇਂ ਕਿ ਹੁਣ ਕਹਿਣਾ ਬਈ 4 ਵੈਂਟੀਲੇਟਰ ਲੱਗੇ ਸੀ, ਪਰ ਹੁਣ ਉਦੋਂ ਬਾਅਦ ਇੱਕ ਰਹਿ ਗਿਆ ਸੀ। ਤੇ ਪਰ ਜੇ ਹੁਣ ਗੱਲ ਕਰੀਏ ਬਈ ਇੱਕ ਚਿੰਤਾ ਦਾ ਵਿਸ਼ਾ ਵੀ ਕਹਿ ਸਕਦੇ ਇਹਨੂੰ ਆਪਾਂ, ਤੇ ਇੱਕ ਗੱਲ ਕਰੀਏ ਤਾਂ ਵਾਹਿਗੁਰੂ ਬਈ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਸਾਰੇ ਜਿੰਨੇ ਪੰਜਾਬੀ ਸਿੰਗਰ ਆ, ਸਾਰਿਆਂ ਦੇ ਦਿਲਾਂ ਦੇ ਵਿੱਚ ਇੱਕੋ ਹੀ ਆਵਾਜ਼ ਨਿਕਲਦੀ ਹੈ ਵੀ ਉਹ ਤੰਦਰੁਸਤ ਹੋਵੇ, ਕਿਉਂਕਿ ਉਹਨਾਂ ਦੇ ਪਰਿਵਾਰ ਦੀਆਂ ਦੁਆ ਉਹਨਾਂ ਦੇ ਨਾਲ, ਉਹਨਾਂ ਦੇ ਬੱਚੇ, ਉਹਨਾਂ ਦੀ ਜਿਹੜੀ ਪਤਨੀ ਤੇ ਬਾਈ ਸਾਰਿਆਂ ਦੀ ਦੁਆ ਉਹਨਾਂ ਦੇ ਨਾਲ ਆ। ਤੇ ਪਰ ਜੇ ਗੱਲ ਕਰੀਏ ਹੁਣ Rajvir Jawanda ਨੂੰ ਲੈ ਕੇ, ਜਿਹੜਾ ਕਿ ਹੁਣ ਇਹ ਐਕਸੀਡੈਂਟ ਹੋਣ ਦੇ ਕਾਰਨ, ਪਹਿਲੀ ਗੱਲ ਤਾਂ ਆਪਾਂ ਇਹ ਕਹਿ ਦਈਏ ਬਈ ਇਹਦੇ ਵਿੱਚ ਹੁਣ ਜਿਹੜਾ ਆਪਾਂ ਗਊ ਟੈਕਸ ਭਰਦੇ ਹਾਂ, ਹਨਾ, ਗਾਵਾਂ ਦਾ ਟੈਕਸ ਭਰਦੇ ਹਾਂ, ਜਿਹਦੇ ਵਿੱਚ ਇਹਦੇ ਵਿੱਚ ਹੁਣ ਸਰਕਾਰਾਂ ਟੈਕਸ ਵੀ ਲੈਂਦੀਆਂ, ਤੇ ਪਰ ਇਹ ਰੋਡਾਂ ਦੇ ਉੱਤੇ ਇਹ ਜਿਹੜੇ ਪਸ਼ੂ ਅਵਾਰਾ ਫਿਰਦੇ ਆ, ਇਹਨਾਂ ਦਾ ਕੋਈ ਵੀ ਪ੍ਰਬੰਧ ਹੀ ਹੈ ਨਹੀਂ ਵੀ ਇਹਨਾਂ ਨੂੰ ਅਵਾਰਾ ਪਸ਼ੂ ਆ ਵੀ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਫੜ ਕੇ ਅਸੀਂ ਕਿਸ ਕਾਰਨ ਬਣੀਆਂ ਗਊਸ਼ਾਲਾ, ਪਹਿਲਾਂ ਤਾਂ ਇਹ ਦੱਸੋ। ਤਾਂ ਇਹ ਨੁਕਸਾਨ ਜਿਹੜੇ ਹੁੰਦੇ ਆ ਬਾਈ Rajvir Jawanda ਨੂੰ ਲੈ ਕੇ, ਅੱਜ ਇੱਕ ਨਹੀਂ, ਪਤਾ ਨਹੀਂ ਹੋਰ ਕਿੰਨੇ ਕੁ ਨੌਜਵਾਨਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ। Rajvir Jawanda ਦਾ ਤਾਂ ਪਤਾ ਲੱਗ ਗਿਆ, ਮੌਕੇ ਤੇ ਹੋਸਟਲ ਦੇ ਵਿੱਚ ਲਿਆਇਆ ਗਿਆ ਫੋਰਟਿਸ ਹਸਪਤਾਲ ਦੇ ਵਿੱਚ, ਪਰ ਲੇਕਿਨ ਪਤਾ ਨਹੀਂ ਕਿੰਨੇ ਕੁ ਨੌਜਵਾਨ ਆ ਜਿਨ੍ਹਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਰੋਡਾਂ ਤੇ ਤੜਫ ਤੜਫ ਕੇ। ਪਰ ਕਈ ਵਾਰ ਕੋਈ ਰਾਤ ਬਰਾਤੇ ਐਕਸੀਡੈਂਟ ਹੋ ਜਾਂਦਾ ਇਹ ਪਸ਼ੂਆਂ ਦੇ ਕਾਰਨ, ਕਿਉਂਕਿ ਜਿਹੜਾ ਹੁਣ ਗਊ ਟੈਕਸ ਭਰਦੇ ਆ ਉਹ ਕਿਸ ਕਾਰਨ ਭਰਦੇ ਹੋ ਆਪਾਂ ਸਾਰੇ। ਤਾਂ ਪਰ ਹੁਣ ਲੇਕਿਨ ਹੁਣ ਜਿਹਦੇ ਵਿੱਚ ਹੁਣ ਤੱਕ ਦੀ ਅਪਡੇਟ ਆ ਬਾਈ, ਇਹ ਇੱਕ ਚਿੰਤਾ ਕਰਨ ਵਾਲੀ, ਉਹਨਾਂ ਦੇ ਚਾਹਣ ਵਾਲਿਆਂ ਨੂੰ ਇੱਕ ਪਰੇਸ਼ਾਨੀ ਦੀ, ਇਹ ਪਰੇਸ਼ਾਨ ਕਰਨ ਵਾਲੀ ਖਬਰ ਆ ਜਿਹੜੀ। ਤਾਂ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਹੁਣ ਮੇਰਾ ਕਹਿਣਾ ਨਹੀਂ, ਜਿਹੜੀ ਕਿ PTC news channel ਬਣੀ ਉਹ ਹੁਣ ਤੱਕ ਦੀ ਅਪਡੇਟ ਸੀ। ਪਰ ਲੇਕਿਨ ਆਪਾਂ ਇਹੀ ਫਿਰ ਤੋਂ ਇਹੀ ਕਹਿਣਾ ਚਾਹੁੰਦੇ ਆ ਸਾਰੇ ਪੰਜਾਬੀਆਂ ਨੂੰ ਵੀ ਸਾਰੇ ਬਈ ਦੁਆ ਕਰੋ ਤਾਂ ਕਿ Rajvir Jawanda ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤ ਰਹਿਣ ਤੇ ਠੀਕ ਜਿਵੇਂ ਪਹਿਲਾਂ ਵਾਂਗੂ, ਜਿਵੇਂ ਪੰਜਾਬੀ ਗਾਇਕ ਆ ਤੇ ਆਪਾਂ ਕਹੀਏ ਕਈ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਕਿਰਦਾਰ ਨਿਭਾਏ ਆ ਹੀਰੋ ਦਾ ਰੋਲ, ਜਿਵੇਂ ਕਿ ਮਿੰਦੋ ਤਹਿਸੀਲਦਾਰਨੀ, ਉਸ ਦਿਨ ਵੀ ਦੱਸਿਆ ਸੀ ਮੈਂ ਖਬਰ ਦੇ ਵਿੱਚ, ਬਹੁਤ ਵਧੀਆ ਫਿਲਮ ਆ ਉਹ, ਤੁਸੀਂ ਦੇਖੀ ਵੀ ਹੋਣੀ ਆ, ਤੇ ਹੋਰ ਵੀ ਕਈ ਫਿਲਮਾਂ 'ਚ ਕੰਮ ਕੀਤਾ। ਬਾਕੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਤਾਂ ਬਹੁਤ ਵਧੀਆ Song ਇਹਨਾਂ ਦੇ ਅਕਸਰ ਤੁਸੀਂ ਸੁਣੇ ਵੀ ਆ। ਤੇ ਬਾਈ ਜਿਹੜੀ ਹੁਣ ਬਸ ਹਰ ਇੱਕ ਇਨਸਾਨ ਦੇ ਦਿਲ ਦੇ ਵਿੱਚ ਇਹੀ ਗੱਲ ਨਿਕਲਦੀ ਆ ਵੀ ਜਿਹੜਾ Rajvir Jawanda ਚੜ੍ਹਦੀ ਕਲਾ ਦੇ ਵਿੱਚ ਹੋਵੇ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜੀ ਕਿ ਹੁਣ ਫੋਰਟਿਸ ਹਸਪਤਾਲ ਦੇ ਵਿੱਚੋਂ ਹੁਣ ਤੱਕ ਦੀ ਅਪਡੇਟ ਆ, ਇਹ ਨਿਕਲ ਕੇ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਉਹਨਾਂ ਦੇ ਚਾਹਣ ਵਾਲਿਆਂ ਨੂੰ ਬਈ ਪਰੇਸ਼ਾਨੀ ਦੀ ਗੱਲ ਆ। ਤੇ ਪਰ ਫਿਰ ਤੋਂ ਵੀ ਆਪਾਂ ਇਹੀ ਕਹਿ ਦਈਏ, ਜਿਵੇਂ ਕਿ ਕਈ ਖਬਰਾਂ ਆ ਰਹੀਆਂ ਸੀ ਵੀ ਉਹ ਠੀਕ ਆ, ਪਰ ਲੇਕਿਨ ਬਿਲਕੁਲ ਠੀਕ ਨਹੀਂ, ਉਹਨਾਂ ਦੀ ਸਿਹਤ ਹਜੇ ਤੱਕ ਵੀ ਨਾਜ਼ੁਕ ਆ। ਤੇ ਪਰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪ੍ਰਮਾਤਮਾ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਆਪਾਂ ਜੇ ਗੱਲ ਕਰੀਏ, ਉਹਨਾਂ ਦੀ ਪਤਨੀ ਨੂੰ ਲੈ ਕੇ, ਉਹਨਾਂ ਦੇ ਬੱਚਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਸਾਰਿਆਂ ਨੂੰ ਬਈ ਇੰਤਜ਼ਾਰ ਆ ਵੀ ਠੀਕ ਹੋ ਕੇ ਘਰੇ ਆਵੇ। ਸਾਰੇ ਅੱਜ ਪੰਜਾਬ ਨੂੰ ਸਾਰਿਆਂ ਨੂੰ ਇਹੀ ਆ ਵੀ Rajvir Jawanda ਜਲਦੀ ਤੋਂ ਜਲਦੀ ਠੀਕ ਹੋਵੇ। ਤਾਂ ਜਿਹੜੀ ਹੁਣ ਤੱਕ ਦੀ ਇੱਕ ਚਿੰਤਾ ਦਾ ਵਿਸ਼ਾ ਕਹਿ ਸਕਦੇ ਇਹਨੂੰ, ਜਿਹੜੀ ਅਪਡੇਟ ਸੀ ਇਹ ਡਾਕਟਰ, ਕਿਉਂਕਿ ਨਜ਼ਦੀਕ ਆ ਜਿਹੜੇ ਕਿ ਡਾਕਟਰੀ ਨਜ਼ਦੀਕ ਆ ਉਹਨਾਂ ਦੇ, ਉਹੀ ਬਈ ਹੁਣ ਜਿਹੜੀ ਹੁਣ ਤੱਕ ਦੀ ਰਿਪੋਰਟ ਨਿਕਲ ਕੇ ਸਾਹਮਣੇ ਆ ਰਹੀ ਆ ਵੀ Rajvir Jawanda ਦੀ ਸਿਹਤ ਨਾਜ਼ੁਕ ਆ। ਤਾਂ ਇਹਦੇ ਵਿੱਚ ਹੁਣ ਆਪਾਂ ਇਹੀ ਕਹਿਣਾ ਚਾਹੁੰਦੇ ਆ ਬਾਈ, ਸਾਡੇ ਜਿੰਨੇ ਵੀ ਪੰਜਾਬ ਦੇ ਲੋਕ ਸੁਣ ਰਹੇ ਆ ਆਪਾਂ ਨੂੰ, ਭੈਣਾਂ, ਭਰਾ, ਬਜ਼ੁਰਗ ਜੋ ਵੀ, ਤਾਂ ਬਾਈ ਤੁਸੀਂ ਸਾਰੇ ਹੀ ਅਰਦਾਸ ਕਰੋ ਤਾਂ ਕਿ ਉਹ ਠੀਕ ਹੋ ਕੇ ਆਪਣੇ ਬੱਚਿਆਂ 'ਚ ਆਉਣ, ਆਪਣੀ ਵਧੀਆ ਪਹਿਲਾਂ ਵਾਂਗੂ ਜਿਵੇਂ ਫੈਮਿਲੀ ਦੇ ਵਿੱਚ ਹੱਸਦੇ ਖੇਡਦੇ ਸੀ, ਹੱਸਦੇ ਖੇਡਦੇ ਰਹਿਣ। ਤਾਂ ਜਿਹੜੀ ਬਈ ਹੁਣ ਆਪਣਾ ਹਰ ਇੱਕ ਇਨਸਾਨ ਦੇ ਦਿਲ ਦੇ ਵਿੱਚ ਇਹੀ ਦੁਆ ਨਿਕਲਦੀ ਆ ਵੀ ਠੀਕ ਹੋ ਕੇ ਆਵੇ। ਫਿਰ ਤੋਂ ਅਪੀਲ ਕਰ ਦਈਏ ਬਈ, ਜੋ ਸਾਰੇ ਹੀ ਪੰਜਾਬੀ ਅਰਦਾਸ ਕਰੋ ਤਾਂ ਕਿ ਆਪਣਾ ਠੀਕ ਹੋ ਕੇ ਘਰੇ ਆਉਣ। ਜਿੱਥੇ ਤੱਕ ਜੀ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।